ਸਰਗਿਏ ਬੀਜੇ ਚੈਨਲ ਸਾਂਜੀ ਦੇ ਅੰਦਰ ਕੈਂਪ ਲਗਾਇਆ ਗਿਆ ਤੁਸੀਂ ਉੱਥੇ ਬੰਦ ਕਿ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦੇਣਾ ਹਿਸ਼ਾਪੁਰ ਟ੍ਰੈਕਰਜ਼ ਕਲੱਬ ਜਿਹੜਾ ਹੈ ਲੋਕਾਂ ਨੂੰ ਸਿਹਤ ਪ੍ਰਤੀ ਜਾਗਰੂਕ ਕਰਨ ਲਈ ਪਹਿਲਾਂ ਹੀ ਬੜੀ ਉਪਰਾਲੇ ਕਰਦਾ ਰਿਹਾ ਔਰ ਅੱਜ ਇਹ ਤੀਸਰਾ ਕੈਂਪ ਜਿਹੜਾ ਅੱਜ ਆਰਗੇਨਾਈਜ਼ ਕੀਤਾ ਜਾ ਰਿਹਾ ਉਹ ਚ ਮੈਂ ਹਰਦੇਂਦਰ ਸਿੰਘ ਧਾਮੀ ਜੀ ਉਹਨਾਂ ਦੀ ਪੂਰੀ ਟੀਮ ਹਰਕਿਸ਼ਨ ਜੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਬੜਾ ਅੱਛਾ ਕੌਸ ਹੈ ਖੂਨਦਾਨ ਮਹਾਦਾਨ ਅਲਟੀਮੇਟਲੀ ਤਾਂ ਇੱਕ ਸਾਇੰਸ ਹੈ ਭਾਵੇਂ ਜਿੰਨੀ ਮਰਜ਼ੀ ਤਰੱਕੀ ਕਰ ਲਈ ਲੇਕਿਨ ਅੱਜ ਤੱਕ ਸਾਇੰਸ ਡੁਪਲੀਕੇਟ ਲੈਬਾਰਟਰੀ ਜਿਹਾ ਖੂਨ ਨਹੀਂ ਬਣਾ ਸਕੀ ਤੇ ਖੂਨ ਇੱਕ ਐਸੀ ਚੀਜ਼ ਆ ਵੀ ਜਿਹੜੀ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਬੜੇ ਵੇਲੇ ਸਿਰ ਉਹਨਾਂ ਨੂੰ ਕੰਮ ਆਉਂਦੀ ਹੈ ਅੱਜ ਕੱਲ ਜਿਹੜਾ ਡੈਂਗੂ ਆ ਡੈਂਗੂ ਦੇ ਵਿੱਚ ਵੀ ਜਿਹੜੇ ਬਲੱਡ ਡੋਨਰ ਦੇ ਵੱਤਾ ਮੱਧ ਚੜ ਕੇ ਹਿੱਸਾ ਰਹਿੰਦੇ ਆ ਉਹ ਇਸ ਤਰ੍ਹਾਂ ਦੇ ਕੈਂਪ ਹੋਣੇ ਚਾਹੀਦੇ ਆ ਬਹੁਤ ਜ਼ਿਆਦਾ ਤੇ ਕੋਈ ਫਿਰ ਮੈਂ ਧਾਮੀ ਸਾਹਿਬ ਨੂੰ ਪਰ ਉਹਨਾਂ ਦੀ ਪੂਰੀ ਟੀਮ ਬਹੁਤ ਬਹੁਤ ਵਧਾਈ ਸਵਰਗੀ ਮੇਰੇ ਚੰਨੜ ਸਿੰਘ ਨੂੰ ਸਮਰਪਿਤ ਇਹ ਸਾਡਾ ਮੈਡੀਕਲ ਕੈਂਪ ਹੈਗਾ ਜੀ ਔਰ ਇਹ ਹਰੇਕ 3 ਸਾਲ ਹੋ ਗਿਆ ਸਾਨੂੰ ਇਹ ਕੈਂਪ ਲਾਉਂਦਿਆਂ ਨੂੰ ਔਰ ਇਹਦੇ ਵਿੱਚ ਸਾਡੇ ਅੱਜ ਮੁੱਖ ਮਹਿਮਾਨ ਸਿਗੇ ਪਰਮਜੀਤ ਸੱਚਦੇਵਾ ਜੀ ਔਰ ਜਿਨ੍ਹਾਂ ਦਾ ਸਹਿਯੋਗ ਹੈਗਾ ਭਾਈ ਕਨੇਜਾ ਜੀ ਦਾ ਟੀਮ ਦਾ ਸਹਿਯੋਗ ਹੈ ਔਰ ਸਾਡੇ ਇੱਥੇ ਡੋਨਰ ਹੈਗੇ ਆ ਜਿਦਾ ਮਨਜੀਤ ਭਾਜੀ ਆ ਔਰ ਸੁਖਵਿੰਦਰ ਭਾਜੀ ਆ ਗੋਲਦੀ ਭਾਜੀ ਪੈਂਟਾ ਭਾਜੀ ਅਮਿਰ ਗੁਪਤਾ ਜੀ ਔਰ ਸਬ ਮਾਸਟਰ ਸੁਖਵਿੰਦਰ ਜੀ ਔਰ ਆਪਣੇ ਭਾਈ ਅਬਦਲਜਿੰਦਰ ਸਿੰਘ ਧਾਮੀ ਕੁਲਵਿੰਦਰ ਸਿੰਘ ਬੈਂਸ ਤੇ ਸਾਡਾ ਜਿਹੜਾ ਅੱਜ ਹੈਗਾ ਕਿ ਅਸੀਂ ਘਟੋ ਘਟ 50 ਜੁਨਟ ਜਿਹੜੇ ਆਪਾਂ ਬਣਾਵਾਂਗੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ ਲੋਕਾਂ ਨੂੰ ਸੰਦੇਸ਼ ਇਹ ਹੀ ਆ ਜੀ ਕਿ ਜਿਹੜਾ ਖੂਨ ਦਾਨ ਜਿਹੜਾ ਉਹਦੀ ਇੱਕ ਬੂੰਦ ਜਿਹੜੀ ਆ ਕਿਸੇ ਨੂੰ ਜ਼ਿੰਦਗੀ ਦੇ ਸਕਦੀ ਆ ਸਾਨੂੰ ਵੱਧ ਚੜ ਕੇ ਜਿਹੜਾ ਇਹ ਖੂਨ ਦਾਨ ਕਰਨਾ ਚਾਹੀਦਾ ਕਿਉਂਕਿ ਖੂਨ ਨਾਲ ਹੀ ਜ਼ਿੰਦਗੀ ਆ ਦਾ ਹਿਸ਼ਾਰਪੋਰ ਹਾਈਕਰ ਟਰੈਕਰ ਰਜਿਸਟਰਡ ਕਲੱਬ ਜਿੰਸ 2013 ਅਦੇਜ਼ਾਤਾ ਦੇ ਨਾਲ ਰਹਿਲ ਪਰਿਵਾਰ ਨਾਲ ਅੱਜ ਹੁੰਦਾਨ ਕੈਂਪ ਲਗਾਇਆ ਗਿਆ ਤੇ ਹੁੰਦਾਨ ਮਹਾਨਦਾਨ ਅਸੀਂ ਇਹੀ ਕਹਾਂਗੇ ਕਿ ਹੁੰਦਾਨ ਕਰਨਾ ਚਾਹੀਦਾ ਬੰਦੇ ਨੂੰ ਹਰੇਕ ਇਹ ਸਾਡਾ ਤੀਸਰਾ ਕੈਂਪ ਹੈ ਜੀ